ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਜੀ ਆਪਾਂ। ਕਿਵੇਂ ਹੋ ਸਾਰੇ, ਠੀਕ ਹੋ? ਜਿਹੜਾ ਜੀ ਆਪਾਂ ਕੱਲ੍ਹ ਝੋਨਾ ਵੱਢਿਆ ਸੀ ਆ, ਘਰੇ ਲਾ ਰਹੇ ਹਾਂ, ਬਾਸਮਤੀ ਝੋਨਾ ਹੈਗਾ ਆ ਆਹ। ਤੇ ਹਜੇ ਰੇਟ ਘੱਟ ਆ ਝੋਨੇ ਦਾ, ਮੈਂ ਕਿਹਾ ਚਲੋ ਰੱਖ ਲੈਂਦੇ ਆ ਹਜੇ ਮਹੀਨਾ 20 ਦਿਨ। ਤੇ ਜਿਹੜੇ ਭਤੀਜ ਝਾੜ ਪੁੱਛਦੇ ਨੇ ਕਿ ਚਾਚੇ ਝਾੜ ਕੀ ਨਿਕਲਿਆ ਆ, ਯਾਰ 1692 ਬੀਜ ਸੀਗਾ ਯਾਰ ਆਹ ਆਪਣੇ। ਔਸਤ ਮੇਰੇ ਹਿਸਾਬ ਨਾਲ 16 ਤੋਂ 17 ਕੁਇੰਟਲ ਦੇ ਵਿੱਚ ਵਿੱਚ ਝਾੜ ਹੋਊਗਾ ਇਹਦਾ। ਆਪਾਂ 2 ਕਿੱਲੇ ਦੀਗੇ, ਅੱਧੀ ਕਨਾਲ ਉੱਪਰ ਦੀ ਜਿਹੜੀ ਜਗ੍ਹਾ ਕੱਲ੍ਹ ਆਪਾਂ ਵੱਢੀ ਆ। ਜਿਹੜਾ ਉੱਪਰਲਾ ਖੇਤ ਸੀ ਉਹ ਮਾੜਾ ਬਹੁਤ ਤੀ, ਵਿੱਚ ਛਿੱਦੀ ਬਹੁਤ ਤੀ ਜੀਰੀ। ਜੇ ਉਹ ਠੀਕ ਹੁੰਦਾ 2-3 ਕੁਇੰਟਲ ਹੋਰ ਵੱਧ ਜਾਂਦੀ, ਬਸ ਆਹੀ ਫਰਕ ਪੈਣਾ ਸੀ। ਬਾਕੀ ਤੁਹਾਨੂੰ ਲੱਭ ਜੂਗਾ ਯਾਰ। ਜੀਰੀ ਤਾਂ ਊਂ ਸੁੱਕੀ ਆ ਭਤੀਜਿਓ, ਆਪਾਂ 13-14 ਜੂਨ ਨੂੰ ਲਾਤੀ ਸੀਗੀ ਯਾਰ ਮੇਰੇ ਹਿਸਾਬ ਨਾਲ, ਹਾਂ ਲੱਗ ਗਈ ਤੀ ਇੰਨੇ ਕੁ ਨੂੰ। ਬਾਕੀ ਆ ਟਿੰਮੀ ਪਈ ਆ। ਬਾਪੂ ਦਾ ਸਾਡਾ ਕੱਲ੍ਹ ਡਾਊਨ ਜਿਹਾ ਹੀ ਸੀਗਾ ਦੇਖ ਕੇ, ਉਹ ਮੈਂ ਕਿਹਾ ਬਾਸਮਤੀ ਆ ਭਾਈ, ਆ ਦੂਈ ਜੀਰੀ ਨਹੀਂ ਹੈਗੀ। ਨਾ ਕੀ ਕਹਿੰਦਾ ਸੀ ਕੱਲ੍ਹ?
ਹਾਂ, ਖੇਤ 'ਚ ਖੜਨੇ ਦਾ ਜੀ ਨਹੀਂ ਕਰ ਰਿਹਾ।
ਕਹਿੰਦਾ ਖੇਤ 'ਚ ਖੜਨ ਨੂੰ ਕਾਹਤੋਂ ਨਹੀਂ ਜੀ ਕਰਦਾ ਕਹਿੰਦਾ?
ਝਾੜ ਨਹੀਂ ਹੈ।
ਲੈ, ਝਾੜ ਨਹੀਂ ਹੈ। ਹਾਂਜੀ ਦੋਸਤੋ, ਦੇਖ ਲਓ ਟਿੰਮੀ ਰਾਖੀ ਬੈਠੀ ਆ, ਝੋਨਾ ਲਾ ਰਹੇ ਸੀ, ਕਿੰਨੀ ਸਮਝਦਾਰ ਹੁੰਦੇ ਨੇ ਦੇਖ ਲਓ। ਖਾਣਾ ਖਾਣ ਲੱਗੇ ਆ, ਆਜੋ ਤੁਹਾਨੂੰ ਖਿਲਾ ਦਈਏ। ਰੋਟੀ ਖਾ ਕੇ ਫਿਰ ਆ ਰਹੇ ਹਾਂ ਫਤਿਹਗੜ੍ਹ ਸਾਹਿਬ ਨੂੰ ਮੈਂ। ਆਹ ਪੱਗ ਬੰਨ੍ਹ ਕੇ, ਦਸਤਾਰ ਬੰਨ੍ਹ ਕੇ। ਹੋਰ ਰਾਜੀ ਖੁਸ਼ੀ ਹੱਸਦੇ ਵਸਦੇ ਰਹੋ, ਲਵ you. ਆ ਜਾਓ ਭਾਈ, ਖਿਲਾ ਦਈਏ ਤੁਹਾਨੂੰ ਅੰਬ ਦੀ ਫਾੜੀ ਨਾਲ ਰੋਟੀ। ਹਾਂਜੀ ਦੋਸਤੋ, ਕਿਵੇਂ ਲੱਗੀ ਅੱਜ ਦੀ ਡਰੈਸ ਤੁਹਾਡੇ ਚਾਚੇ ਦੀ? ਹੁਣ ਜਾ ਰਿਹਾ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ, ਜੁੜੇ ਰਹੋ, ਮਿਲਾਉਣੇ ਆ ਤੁਹਾਨੂੰ ਭਤੀਜ ਭਤੀਜੀਆਂ ਨਾਲ। Love you. ਹਾਂਜੀ ਦੋਸਤੋ, ਚੱਲਦੇ ਆ ਹੁਣ ਸਰਹੰਦ ਫਤਿਹਗੜ੍ਹ ਸਾਹਿਬ ਨੂੰ। ਹਾਂਜੀ ਮਿੱਤਰ ਪਿਆਰਿਓ, ਸਰਹੰਦ ਆ ਗਿਆ ਯਾਰ ਮੈਂ। ਬੈਂਕ ਗਏ ਤੀ ਯਾਰ, ਕਿਸੇ ਦਾ ਕੰਮ ਸੀਗਾ ਵਿਚਾਰੇ ਦਾ, ਕਿਸੇ ਦਾ ਲੋਨ ਜਿਹਾ ਕਰਾਉਣਾ ਸੀ ਛੋਟਾ ਜਿਹਾ। ਉਹ ਕਹਿੰਦੇ ਸਾਡੇ ਇੱਥੇ ਸਕੀਮ ਬੰਦ ਹੋਈ ਵੀ ਆ ਕਿਉਂਕਿ ਲੋਕਾਂ ਨੇ ਪੈਸੇ ਬਹੁਤ ਮਾਰ ਲਏ। ਗਲਤ ਗੱਲ ਆ ਯਾਰ, ਜੇ ਆਪਾਂ ਲੋਨ ਲੈਂਦੇ ਆ ਤਾਂ ਭਰੋ, ਭਰਨਾ ਕਿਉਂ ਨਹੀਂ ਹੈਗਾ, ਹੋਰ ਦਾ ਵੀ ਅੱਗਾ ਮਰ ਜਾਂਦਾ। ਚੱਲ ਇਹਦਾ ਹੁਣ ਵਿਚਾਰੇ ਦਾ ਹੋਰ ਪਾਸੇ ਗੱਲ ਕੀਤੀ ਆ, ਇਹਦਾ ਕਰਾਵਾਂਗੇ ਜਿਹੜੀ ਹਾਮੀ ਔੜੀ ਵੀ। ਆਪਾਂ ਹੁਣ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਹਾਂਜੀ ਦੋਸਤੋ, ਸਰਹੰਦ ਆ ਕੇ ਆਏ ਆ ਬੱਸ ਸਟੈਂਡ।
ਅੱਛਾ ਜੀ।
ਆ ਜੀ ਮਿੱਤਰ ਪਿਆਰਿਓ, ਆ ਭਤੀਜ ਆ ਗਏ ਆਪਣੇ। ਠੀਕ ਹੋ ਮੁੰਡਿਓ?
ਐਨ ਵਧੀਆ, ਤੁਸੀਂ ਦੱਸੋ ਜੀ? ਐਨ ਪੂਰਾ ਓਕੇ, ਐਨ
ਓਕੇ ਰਿਪੋਰਟ?
ਹਾਂਜੀ, ਹਾਂਜੀ, ਵਧੀਆ ਜੀ।
ਫੁੱਲ ਜੀ, ਓਕੇ।
ਮਾਹੌਲ ਐਨ ਓਕੇ ਰਿਪੋਰਟ ਆ ਕਾਲਜ ਦਾ?
ਹਾਂਜੀ, ਹਾਂਜੀ ਚਾਚਾ ਜੀ।
ਫਿਰ ਕੀ ਕਹਿੰਦਾ ਕਾਲਜ ਅੱਜ?
ਬਸ ਜੀ, ਕੀ ਕਹਿਣਾ ਜੀ,
ਹੈਂ?
ਆਓ ਕਲਾਸਾਂ ਲਾਓ।
ਕਲਾਸਾਂ ਲੱਗਣੀਆਂ ਨੇ ਜੀ।
ਚੱਲ ਕਲਾਸਾਂ ਤਾਂ ਲਾਉਣੀਆਂ ਹੀ ਨੇ ਪੁੱਤ।
ਆ ਗਿਆ, ਮੈਂ ਵੀ ਆ ਗਿਆ।
ਆ ਜਾ, ਆ ਜਾ, ਆ ਜਾ।
ਇੱਧਰ ਪਾ ਵੀ ਗਿਆ।
ਆ ਭਤੀਜ ਵੀ ਆ ਗਿਆ ਆਪਣਾ। ਠੀਕ ਆ ਭਤੀਜਿਆ?
ਹਾਂ, ਵਧੀਆ ਜੀ, ਐਨ ਵਧੀਆ।
ਓਕੇ ਆ?
ਓਕੇ ਜੀ।
ਹਾਂ ਵੀ ਮੁੰਡਿਆ, ਕਿਆ ਹਾਲ ਆ?
ਵਧੀਆ ਜੀ, ਤੁਸੀਂ ਸੁਣਾਓ ਜੀ।
ਆ ਜਾ, ਤੂੰ ਵੀ ਆ ਜਾ ਇੱਧਰ ਨੂੰ। ਇੱਕ ਆ ਭਤੀਜ ਆ ਗਿਆ। ਉਹ ਠੀਕ ਹੋ ਯਾਰ? ਐਨ ਵਧੀਆ ਹੋਇਆ ਪਿਆ ਕੰਮ।
ਹਾਂਜੀ, ਹਾਂਜੀ।
ਅੱਜ ਠੀਕ ਆ, ਹਵਾ ਚੱਲ ਰਹੀ ਆ, ਅੱਗੇ ਸਾਲਾ ਗੁੰਮਸ ਜੀ ਹੁੰਦੀ ਆ ਅੱਗੇ।
ਹਾਂਜੀ, ਹਾਂਜੀ।
ਹੋਰ ਦੱਸੋ ਦਿਲ ਦੇ ਟੋਟੇ, ਚਾਹ ਚੂ ਪੀਉਂਗੇ?
ਬਾਈ ਨਹੀਂ।
ਦੱਸ ਦੋ। ਓਕੇ ਆ?
ਹਾਂਜੀ, ਹਾਂਜੀ, ਓਕੇ ਜੀ।
ਠੀਕ ਆ, ਓਕੇ ਚਾਹੀਦਾ ਭਤੀਜ। Love you, love you, love you. ਹਾਂਜੀ ਦੋਸਤੋ, ਆ ਮੇਰੇ ਭਤੀਜ ਆ ਗਏ ਖੰਨੇ ਤੋਂ। ਠੀਕ ਹੋ ਖੰਨੇ ਵਾਲਿਓ?
ਓਕੇ ਆ ਕੰਮ? ਵਧੀਆ ਚੱਲਦਾ ਕਾਲਜ?
ਪੂਰਾ ਹੀ ਪੂਰਾ ਵਧੀਆ।
ਲਵ you ਆ ਯਾਰ ਤੁਹਾਨੂੰ ਸਾਰਿਆਂ ਨੂੰ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਆ ਗਏ, ਹੁਣ ਮੱਥਾ ਟੇਕਦੇ ਆਂ ਜੀ ਇੱਥੇ। ਹਾਂਜੀ, ਮੱਥਾ ਟੇਕ ਲਿਆ ਜੀ, ਹੁਣ ਮਿਲਦੇ ਆਂ ਆਪਾਂ ਆਪਦੇ ਭਤੀਜ ਭਤੀਜੀਆਂ ਨੂੰ। ਹੋਰ ਚੜ੍ਹਦੀ ਕਲਾ ਚੋਂ ਭਾਈ ਮੁੰਡਿਓ, ਠੀਕ ਹੋ ਮੇਰੇ ਜਿਗਰ ਦੇ ਟੋਟਿਓ? ਐਨ ਬਹੁਤ ਵਧੀਆ। ਭਤੀਜ ਨੇ ਜੀ ਆਪਣੇ ਮਾਤਾ ਗੁਜਰੀ। ਮਾਤਾ ਗੁਜਰੀ?
ਪੱਕੀ ਪੈਂਟ ਆ ਕਾਲੀ।
ਠੀਕ ਆ, ਠੀਕ ਆ। ਹੋਰ ਚੋਬਰੋ, ਕਿਹੋ ਜੀ ਲੱਗੀ ਕਲਾਸ ਕਲੂਸ ਅੱਜ? ਹੈਂ? ਐਨ ਵਧੀਆ। ਕੀ ਸਿੱਖਿਆ ਅੱਜ ਲੈਕਚਰ 'ਚ, ਦੱਸੋ ਮਾੜਾ ਜਿਹਾ ਮੈਨੂੰ। ਦੱਸੋ ਯਾਰ, ਦੱਸਦੇ ਨਹੀਂ ਹੈਗੇ ਭਤੀਜ ਤੁਸੀਂ ਤਾਂ ਯਾਰ।
ਉਹ ਸੰਗਦੇ ਨੇ ਜੀ ਥੋੜਾ ਜਿਹਾ।
ਕੁਛ ਤਾਂ ਸਮਝ ਲੱਗੀ ਹੋਊਗੀ।
ਅਸੀਂ ਲੈਕਚਰ ਲੱਗੀ ਜਾਂਦੇ ਆ ਬੜੀ।
ਉਹ ਕੋਡਿੰਗ ਕਰ ਰਹੇ ਜੀ, ਅਸੀਂ ਕੋਡਿੰਗ ਕਰਦੇ ਜੀ।
ਅੱਛਾ।
BCA ਕਰ ਰਹੇ ਨੇ ਜੀ।
ਠੀਕ ਆ।
ਕੰਪਿਊਟਰ ਤੇ ਹੀ ਹੋਰ।
ਓਕੇ, ਓਕੇ, ਓਕੇ। ਹੋਰ ਠੀਕ ਹੋ?
ਐਨ ਵਧੀਆ ਜੀ, ਐਨ ਵਧੀਆ।
ਬਾਕੀ ਲਵ you ਆ ਤੁਹਾਨੂੰ ਜਿਗਰ ਦੇ ਟੋਟੇ। ਆਜੋ ਭਾਈ ਤੁਸੀਂ ਵੀ ਇੱਧਰ। ਤੁਹਾਡੀ ਕਿਹੜੀ ਆ ਆਹ? ਅੱਛਾ, ਤੁਸੀਂ ਯੂਨੀਵਰਸਿਟੀ ਦੇ ਹੋ। ਚਲੋ ਠੀਕ ਆ, ਲਵ you ਆ ਸਾਰਿਆਂ ਨੂੰ। ਹਾਂਜੀ ਦੋਸਤੋ, ਭਤੀਜ ਆ ਗਏ ਸੀਗੇ ਤੇ ਹੁਣ ਚੱਲਦੇ ਆ ਮਾਤਾ ਗੁਜਰੀ ਕਾਲਜ ਵੱਲ। ਉੱਥੇ 5-10 ਮਿੰਟ ਮਿਲ ਕੇ ਭਤੀਜ ਭਤੀਜੀਆਂ ਨੂੰ, ਫੇਰ ਚੱਲਦੇ ਆ ਪਿੰਡ ਵੱਲ ਨੂੰ। ਬਾਕੀ ਲਵ। ਚੱਲ ਪਈ।
ਹਾਂਜੀ, ਹਾਂਜੀ।
ਸਤਿ ਸ੍ਰੀ ਅਕਾਲ ਜੀ, ਇੱਥੇ ਖੜੇ ਆ ਗੁਰਦੁਆਰਾ ਸਾਹਿਬ, ਮੱਥਾ ਟੇਕਣ ਆਏ ਸੀ, ਆਪਣੇ ਭਤੀਜ ਆ ਗਏ ਤੇ ਇੱਥੇ ਖੜਾ ਰਹਿ। ਤੇ ਆਹ ਭਤੀਜ ਆਪਣੇ ਵਕੀਲ ਦਾ ਕੋਰਸ ਕਰਦੇ ਹੈਗੇ, ਵਕੀਲ ਦਾ ਕਰਦੇ ਹੋ? ਠੀਕ ਆ, ਠੀਕ ਆ। ਲਵ you ਆ ਤੁਹਾਨੂੰ ਮੇਰੇ ਜਿਗਰ ਦੇ ਟੋਟਿਆਂ ਨੂੰ। ਤੇ ਬਾਕੀ ਕਹਿਣਾ ਮੰਨਿਆ ਕਰੋ ਯਾਰ ਘਰਦਿਆਂ ਦਾ। ਬਾਕੀ ਦਾ ਓਕੇ ਰਿਪੋਰਟ ਆ, ਕਿਉਂਕਿ ਜਦ ਵੀ ਕੋਈ ਪੰਗਾ ਪੈਂਦਾ ਹੈ ਤਾਂ ਘਰ ਦੇ ਖੜਦੇ ਨੇ, ਕੋਈ ਨਹੀਂ ਖੜਦਾ ਹੈਗਾ। ਜਾਂ ਤੇਰੇ ਇੱਕ ਦੋ ਖਾਸ ਯਾਰ ਮਿੱਤਰ ਜਿਹੜੇ ਤੇਰੇ ਨਾਲ ਪੜ੍ਹੇ ਹੋਣਗੇ, ਉਹ ਖੜੂਗਾ, ਬਗਾਨਾ ਕੋਈ ਨਹੀਂ ਖੜਦਾ ਹੈਗਾ। ਠੀਕ ਆ, ਬਾਕੀ ਲਵ you ਆ ਤੁਹਾਨੂੰ ਦੁਬਾਰਾ ਤੋਂ ਫਿਰ ਮੈਂ ਕੱਟ ਦੇ ਪੁੱਤ। ਹਾਂਜੀ ਮਿੱਤਰ ਪਿਆਰਿਓ, ਹੁਣ ਜਾਣ ਲੱਗਿਆ ਸੀ ਮੈਂ, ਆਪਣੇ ਆ ਭਤੀਜ ਆ ਗਏ। ਕਿਹੜਾ ਪਿੰਡ ਦੱਸਿਆ ਸੀ ਭਤੀਜ?
ਨੈਤਪੁਰਾ ਆਪਣਾ ਜੀ।
ਠੀਕ ਆ, ਠੀਕ ਆ। 10ਵੀਂ ਕਲਾਸ ਆ ਦੋਵਾਂ ਦੀ?
ਨਾ, ਨਾ, ਮੇਰੀ 12ਵੀਂ ਦੀ, 10ਵੀਂ।
ਅੱਛਾ, ਫਿਰ ਸਕੂਲ ਕਿਹੜਾ ਤੁਹਾਡਾ?
ਸਕੂਲ ਰੰਧਾਵਾ ਜੀ ਸਾਡਾ ਦੋਨਾਂ ਦਾ।
ਠੀਕ ਆ, ਠੀਕ ਆ।
ਸ਼ੁਰੂ ਤੋਂ ਤੁਹਾਨੂੰ ਕਰਦੇ ਆ ਜੀ ਲਾਈਕ।
ਨਾ ਨਾ, ਕੋਈ ਚੱਕਰ ਨਹੀਂ ਭਤੀਜ, ਲਵ you ਆ ਤੁਹਾਨੂੰ ਟਰੱਕ ਭਰ ਕੇ।
ਪਾ ਦਿਓ ਜੀ ਸਾਡੀ ਦੋਵਾਂ ਭਾਈਆਂ ਦੀ।
ਪਾਊਂਗਾ, ਪਾਊਂਗਾ, ਅਸੀਂ ਤਾਂ ਬਣਾ ਰਹੇ ਹਾਂ ਭਤੀਜ। ਆ YouTube ਤੇ ਚੜੂ ਰਾਤ ਨੂੰ, ਤੁਹਾਡਾ ਵਲੌਗ ਪਾਵਾਂਗੇ ਆਪਾਂ ਰਾਤ ਨੂੰ।
ਵੀ ਲੈ ਲਓ ਵਿੱਚ ਹੀ।
7:30 ਵਜੇ ਪੈ ਜਾਊਗਾ। ਆਜੋ ਉੱਧਰ ਆਜੋ।
ਆ ਜਾਓ।
ਉਤਰਿਓ ਹੇਠਾਂ। ਤੇ ਆ ਵੀ ਆਪਣੇ ਭਤੀਜ ਨੇ। ਭਤੀਜ, ਤੁਸੀਂ ਕਿੱਥੇ ਪੜ੍ਹਦੇ ਹੋ?
ਅਸੀਂ ਚਾਚਾ ਯੂਨੀਵਰਸਿਟੀ 'ਚ।
ਆ ਮੇਰੇ ਭਤੀਜ ਹੈਗੇ ਨੇ ਯੂਨੀਵਰਸਿਟੀ ਤੋਂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਹੁਤ ਵਧੀਆ, ਬਹੁਤ ਵਧੀਆ। ਆਪ ਸਤਿ ਸ੍ਰੀ ਅਕਾਲ ਜੀ। ਆਹ ਭਤੀਜ ਮੇਰੇ ਯੂਨੀਵਰਸਿਟੀ ਪੜ੍ਹਦੇ ਹੈਗੇ ਨੇ। ਵਧੀਆ ਚੱਲਦੀ ਆ ਪੜ੍ਹਾਈ ਭਤੀਜਿਓ?
ਹਾਂਜੀ, ਫੁੱਲ ਵਧੀਆ।
ਓਕੇ ਆ।
ਚਾਚਾ, ਅਸੀਂ ਤਾਂ ਰਹਿ ਗਏ।
ਆ ਜਾ ਇੱਧਰ ਆ ਜਾਓ, ਕੋਈ ਗੱਲ ਨਹੀਂ, ਆ ਜਾਓ, ਆ ਜਾਓ।
ਭਤੀਜ ਕਹਿੰਦੇ ਅਸੀਂ ਰਹਿ ਗਏ। ਮੈਂ ਕਿਹਾ ਭਾਈ ਤੁਸੀਂ ਵੀ ਆ ਜਾਓ, ਆ ਜਾਓ ਉੱਧਰ।
ਇਹ ਵੀ ਚਾਚੇ ਯੂਨੀਵਰਸਿਟੀ 'ਚ ਪੜ੍ਹਦੇ ਸਾਡੇ ਨਾਲ।
ਅੱਛਾ, ਆਹ ਭਤੀਜ ਆ ਗਏ ਆਪਣੇ ਦੋ, ਆ ਵੀ ਯੂਨੀਵਰਸਿਟੀ ਪੜ੍ਹਦੇ ਨੇ। ਹੋਰ ਵਧੀਆ ਗਿਆ ਅੱਜ ਦਾ ਕਲਾਸ ਦੇਣ?
ਹਾਂ ਜੀ ਹਾਂ। ਹਾਂ ਜੀ।
ਐਨ ਵਧੀਆ।
ਹਾਂ ਪੂਰਾ ਜੀ।
ਬਸ ਠੀਕ ਆ, ਠੀਕ ਆ ਭਤੀਜ, ਲਵ ਜੂ ਆ ਤੁਹਾਨੂੰ ਯਾਰ ਚਾਚੇ ਵੱਲੋਂ। ਹੋਰ ਦੱਸੋ ਗੱਲ ਠੀਕ ਆ? ਬਾ ਹੁਣ ਮੈਂ ਵੀ ਚੱਲਦਾ ਯਾਰ, ਮਾੜਾ ਜਿਹਾ ਖਾਲਸਾ ਨਾ ਸੌਰੀ ਮਾਤਾ ਗੁਜਰੀ ਖੜ ਕੇ 5-4 ਮਿੰਟ ਮੈਂ ਵੀ ਲੰਘਦਾ ਪਿੰਡ ਨੂੰ ਯਾਰ ਫਿਰ।
ਵਾਹ ਵਧੀਆ। ਹਾਂ ਹਾਂ, ਵਧੀਆ।
ਹਾਂ, ਹੋਰ ਤੂੰ ਦੱਸ ਭਤੀਜ ਠੀਕ ਆ?
ਹਾਂ ਇਹ ਚੜ੍ਹਦੀ ਕਲਾ ਜੀ ਪੂਰੀ।
ਠੀਕ ਆ, ਚੜ੍ਹਦੀ ਕਲਾ ਹੀ ਚਾਹੀਦੀ ਆ ਭਤੀਜ। ਹਾਂਜੀ ਮਿੱਤਰ ਪਿਆਰਿਓ, ਆਹ ਭਤੀਜ ਆ ਗਏ ਆਪਣੇ ਉਹਦੇ ਵਿੱਚੋਂ ਮਾਤਾ ਗੁਜਰੀ ਕਾਲਜ ਚੋਂ।
ਮਾਤਾ
ਠੀਕ ਹੋ ਯਾਰ?
ਹਾਂ ਹਾਂ ਜੀ, ਵਧੀਆ।
ਓਕੇ ਆ ਕੰਮ ਭਤੀਜਿਓ?
ਕਾਇਮ ਜੀ, ਕਾਇਮ ਐਨ ਪੂਰਾ ਜੀ।
ਠੀਕ ਆ, ਲਵ ਜੂ ਆ ਤੁਹਾਨੂੰ ਯਾਰ ਟਰੱਕ ਭਰ ਕੇ।
Love you, love you.
ਹਾਂ ਹਾਂਜੀ ਮਿੱਤਰੋ, ਜਾਣ ਲੱਗਿਆ ਤੀ ਆ ਮੇਰੇ ਭਤੀਜ ਆ ਗਏ। ਤੇ ਭਤੀਜ ਦੇਖੋ ਆਪਣੇ ਪੜ੍ਹਦੇ ਵੀ ਨੇ ਆਹ, ਤੇ ਪੜ੍ਹਾਈ ਦੇ ਨਾਲ ਨਾਲ ਜੌਬ ਵੀ ਕਰਦੇ ਨੇ। ਜੌਬ ਵੀ ਕਰਦੇ ਹੋ ਭਤੀਜ?
ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਆ ਯਾਰ, ਮਾਣ ਆ ਯਾਰ ਸਾਨੂੰ ਤੁਹਾਡੇ ਉੱਪਰ, ਤੁਹਾਡੇ ਮਾਂ-ਬਾਪ ਨੂੰ ਵੀ ਤੁਹਾਡੇ ਉੱਪਰ ਮਾਣ ਹੋਊਗਾ ਯਾਰ। ਬਾਕੀ ਲਵ ਜੂ ਆ ਟਰੱਕ ਭਰ ਕੇ।
ਉਹ ਆਇਆ ਚਾਚਾ ਜੀ ਨੂੰ ਆ ਗਿਆ।
ਹਾਂਜੀ ਮਿੱਤਰ ਪਿਆਰਿਓ, ਇੱਥੇ ਉਹ ਖੜਾ ਯਾਰ ਮਾਤਾ ਗੁਜਰੀ।
ਅੱਛਾ ਜੀ, ਹਾਂਜੀ।
ਮੈਂ ਕਿਹਾ ਚੱਲ ਕੁਲਚਾ ਖਾ ਕੇ ਆਉਣਾ ਅੱਜ ਊਈਓ, ਮੈਂ ਕਿਹਾ ਕੁਲਚੇ ਦੇ ਬਹਾਨੇ ਨਾਲ ਚੱਲਦੇ ਆ।
ਆਇਓ ਖਾ ਲਈ।
ਨਾ ਕਿਹਾ ਵੀ ਆਨੂੰ ਫੜਾ ਕੇ ਜਾਂਦਾ ਉਹ। ਠੀਕ ਹੋ ਤੁਸੀਂ?
ਕੋਈ ਨਾ ਜੀ। ਓਕੇ ਜੀ, ਓਕੇ।
ਓਕੇ ਆ, ਕੋਈ ਨਾ ਤੁਹਾਡੇ ਕਾਲਜ ਕਦੇ ਫੇਰ ਮਾਰਾਂਗੇ ਯਾਰ, ਕੋਈ ਟਾਈਮ ਜਿਹਾ ਹੋਇਆ।
ਗੇੜਾ।
ਹਾਂ ਹੋਰ ਦੱਸੋ, ਹੋ ਗਿਆ?
ਠੀਕ ਹੈ ਜੀ। ਆ ਓਕੇ ਰਿਪੋਰਟ ਹੈ ਜੀ। ਹੋਰ ਕਿਆ ਹੋ ਜਮਾ।
ਖਾ ਲਓ।
ਬਸ ਹੋ ਗਈ ਬਸ।
ਹਾਂ, ਕੋਲਡ ਡਰਿੰਕ ਪਿਲਾ ਦਿੰਦਾ।
ਛਕੋ ਛਕੋ, ਤੁਸੀਂ ਖਾਓ ਜੀ। ਤੁਸੀਂ ਦੱਸੋ।
Love you, love you. ਹਾਂਜੀ ਹੁਣ ਚੱਲਦੇ ਹਾਂ ਆਪਾਂ ਪਿੰਡ ਨੂੰ। ਤੇ ਇੱਥੇ ਵਿਚਾਰਾ ਕੁਲਚਾ ਜਿਹਾ ਖਾਧਾ ਸੀ ਯਾਰ, ਮਾਤਾ ਗੁਜਰੀ ਕਾਲਜ ਦੇ ਬਾਹਰ ਖੜਾ ਏ। ਉਹ ਵਿਚਾਰਾ ਪੈਸੇ ਉਹਨਾਂ ਲਵੇ, ਕਹਿੰਦਾ ਪੈਸੇ ਨਹੀਂ ਲੈਣੇ ਹੈਗੇ। ਮੈਂ ਕਿਹਾ ਯਾਰ ਐ ਨਾ ਕਰ ਤੂੰ, ਐ ਤਾਂ ਦਵਾਂਗੇ ਤੈਨੂੰ, ਤੇਰਾ ਰੁਜ਼ਗਾਰ ਆ। ਤੂੰ ਵੀ ਬਹੁਤ ਪੁਰਾਣਾ ਯਾਰ ਆਹ, ਅੱਜ ਦਾ ਨਹੀਂ ਹੈਗਾ, ਇਹਨੂੰ ਬਹੁਤ ਸਾਲ ਹੋ ਗਏ ਮੈਨੂੰ ਦੇਖਦੇ ਨੂੰ ਇੱਥੇ ਇਹਨਾਂ ਨੂੰ। ਤੇ ਬਾਕੀ ਲਵ ਜੂ ਆ ਤੁਹਾਨੂੰ ਟਰੱਕ ਭਰ ਕੇ ਸਾਰਿਆਂ ਨੂੰ, ਕੋਈ ਗੱਲ ਨਹੀਂ, ਪਾ ਦਾਂਗੇ ਪਾ ਦਾਂਗੇ।
ਇੰਸਟਾ ਤੇ ਪਾ ਦਿਓ ਕੱਟ ਕੇ।
ਹਾਂ ਭਾਈ ਆ ਮੇਰੇ ਭਤੀਜ ਕਹਿੰਦੇ ਤੇਰਾ ਗੇੜਾ ਕਢਾਉਣਾ ਏ ਅੰਦਰ ਚਾਚੇ, ਆਉਂਗਾ ਤੁਹਾਡੇ ਨਾਲ ਵਾਅਦਾ ਆ, ਹਫ਼ਤੇ 10 ਦਿਨ ਤੱਕ ਮੈਂ ਆਉਂਗਾ, ਜਿੱਥੇ ਤੂੰ ਕਹੇਂਗਾ ਉੱਥੇ ਗੇੜਾ, ਜਿੱਥੇ ਕਹਾਂਗੇ ਉੱਥੇ ਕੱਢਾਂਗੇ, ਤੁਹਾਡੇ ਨਾਲ ਵਾਅਦਾ ਯਾਰ ਮੇਰਾ।
ਜ਼ਰੂਰ ਆਇਓ ਜੀ, ਜ਼ਰੂਰ। ਬਸ ਠੀਕ ਹੈ ਜੀ, ਪੱਕਾ ਜੀ ਪੱਕਾ।
ਹੋਰ ਦੱਸ, ਹੋਰ ਲਵ ਜੂ ਆ ਤੁਹਾਨੂੰ ਟਰੱਕ ਭਰ ਕੇ।
ਬਸ ਠੀਕ ਹੈ ਜੀ, ਬਿਲਕੁਲ ਓਕੇ ਜੀ।
ਹਾਂਜੀ ਸਰਹੰਦਾਂ ਇੱਥੋਂ ਆਲੂ ਜੇ ਕਢਾਉਣੇ ਸੀਗੇ, ਮੈਂ ਕਿਹਾ ਦੇਖ ਕੇ ਆਉਣੇ ਆ ਕਿੰਨੇ ਕੁ ਰਹਿ ਗਈਆਂ ਬੋਰੀਆਂ ਕੱਢਣ ਤੋਂ, ਫਿਰ ਚੱਲਦੇ ਆ ਆਪਾਂ ਪਿੰਡ ਨੂੰ। ਅੱਜ ਬਹੁਤ ਜਾਣੇ ਮਿਲੇ ਯਾਰ, ਸਾਰਿਆਂ ਦਾ ਧੰਨਵਾਦ। ਤੇ ਇੱਕ ਭਾਈ ਮੁੰਡਿਓ, ਕੁੜੀਆਂ ਦੀ ਰਿਸਪੈਕਟ ਕਰਿਆ ਕਰੋ ਯਾਰ, ਕਿਆ ਫਾਇਦਾ ਹੋਈਓ ਫਿਰ ਅਗਲੀ ਸ਼ਿਕਾਇਤ ਕਈ ਵਾਰ ਹੋ ਜਾਂਦੀ ਆ, ਫਿਰ ਆਪਾਂ ਉਹ ਕਰਦੇ ਹੋ ਤੁਸੀਂ, ਆਹ ਕੰਮ ਨਾ ਕਰਿਆ ਕਰੋ ਯਾਰ। ਹਾਂਜੀ ਆ ਬੀਜ ਕਢਾ ਰਹੇ ਹਾਂ ਆਲੂ ਦਾ। ਉਹ ਠੀਕ ਹੋ ਭਾਈ? ਹੋਰ ਦੱਸੋ ਗੱਲਬਾਤ ਕਰਦਾ। ਲਾ ਲਿਆ ਮੈਂ ਕਹਿਣਾ ਜ਼ਿਆਦਾ ਆਹ। ਹਾਂ ਜੀ ਹੋਰ ਦੱਸੋ ਠੀਕ ਹੋ? ਚਲੋ ਚੱਲਦੇ ਆ ਹੁਣ ਪਿੰਡ ਨੂੰ। ਲੈ ਆ ਜਾ ਆ ਜਾ।
ਆ ਸਰਹੰਦ ਆਇਆ ਪਿਆ ਯਾਰ, ਇੱਥੇ ਆਪਾਂ ਬੀਜ ਕਢਾਉਣ ਆਏ ਸੀ ਆਲੂਆਂ ਦਾ, ਤੇ ਆਪਣੇ ਇਹਨਾਂ ਨੇ ਹਾਕ ਮਾਰ ਲਈ ਭਤੀਜਿਆਂ ਨੇ। ਕੀ ਨਾਮ ਹੈ ਇਹਦਾ? ਠੀਕ ਆ, ਠੀਕ ਆ। ਇੱਥੇ ਲੱਗੇ ਪਏ ਨੇ ਆਪਣੇ ਭਤੀਜਾ। ਹੋਰ ਦੱਸ ਗੱਲ ਠੀਕ ਆ? ਚੱਲ ਠੀਕ ਆ ਯਾਰ, ਓਕੇ। ਬੀਜ ਜਿਹਾ ਲੈਣ ਆਇਆ ਸੀ ਯਾਰ, ਇਹਨਾਂ ਨੇ ਰੋਕ ਲਿਆ ਭਤੀਜਿਆਂ ਨੇ। ਇੱਥੇ ਸਲੂਨ ਦਾ ਕੰਮ ਸੀਗਾ ਇਹਨਾਂ ਦਾ, ਕਹਿੰਦੇ ਫੋਟੋ ਕਰਾਉਣੀ ਆ ਚਾਚੇ। ਮੈਂ ਕਿਹਾ ਚੱਲ ਕੋਈ ਨਾ ਭਾਈ ਹੈਗਾ। ਹੋਰ ਦੱਸ ਠੀਕ ਆ?
ਬਾ ਵਧੀਆ ਵਧੀਆ।
ਘੋੜਾ ਓਕੇ ਆ ਤੇਰਾ? ਆ ਜਾ ਫਿਰ ਭਤੀਜਿਆ, ਲਵ ਜੂ ਆ ਟਰੱਕ ਭਰ ਕੇ ਤੈਨੂੰ।
ਸਤਿ ਸ੍ਰੀ ਅਕਾਲ ਜੀ।
ਠੀਕ ਆ?
ਹਾਂਜੀ ਹਾਂਜੀ।
ਓਕੇ ਆ ਰਿਪੋਰਟ?
ਹਾਂਜੀ ਹਾਂਜੀ, ਪੂਰੀ ਵਧੀਆ ਜੀ।
ਬਾ ਓਕੇ ਹੋ ਚਾਹੀਦੀ ਆ ਪੁੱਤ।
ਹਾਂਜੀ।
ਹਾਂਜੀ ਮਿੱਤਰ ਪਿਆਰਿਓ, ਆ ਆ ਗਏ ਮੇਰੇ ਭਤੀਜ, ਮੇਰੇ ਜਿਗਰ ਦੇ ਟੋਟੇ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ।
ਓਕੇ ਰਿਪੋਰਟ ਆ?
ਹਾਂਜੀ
ਕੋਈ ਤੰਗ ਤਾਂ ਨਹੀਂ ਕਰਦਾ ਸ਼ਹਿਰ 'ਚ? ਦੱਸ ਦੋ, ਚੱਕ ਦਾਂਗੇ, ਅੱਡੀ ਕੋਈ ਗੱਲ ਨਹੀਂ ਹੈਗੀ।
ਨਹੀਂ ਜੀ ਨਹੀਂ।
ਬਾਕੀ ਲਵ ਜੂ ਆ ਤੁਹਾਨੂੰ ਯਾਰ ਟਰੱਕ ਭਰ ਕੇ। ਸਤਿ ਸ੍ਰੀ ਅਕਾਲ ਜੀ। ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਆ?
ਚਾਈ ਸਤਿ ਸ੍ਰੀ ਅਕਾਲ ਜੀ।
ਠੀਕ ਹੋ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ, ਐਨ ਓਕੇ ਆ ਪੁੱਤ, ਫੁੱਲ ਹੋਇਆ ਪਿਆ ਕੰਮ ਆ।
ਖਾਣਾ ਪੀਣਾ ਦੱਸੋ ਕੁਝ।
ਭਤੀਜ ਆ ਗਏ ਯਾਰ ਆਪਣੇ। ਠੀਕ ਹੋ ਮੁੰਡਿਓ?
ਐਨ ਵਧੀਆ ਜੀ, ਚੜ੍ਹਦੀ ਕਲਾ।
Love you, love you, love you ਆ ਤੁਹਾਨੂੰ ਟਰੱਕ ਭਰ ਕੇ। ਹੋਰ ਦੱਸੋ ਗੱਲਬਾਤ?
ਬਸ ਵਧੀਆ ਜੀ।
ਓਕੇ ਰਿਪੋਰਟ ਆ?
ਖਾਣਾ ਪੀਣਾ ਦੱਸੋ ਤੁਸੀਂ ਕੁਝ।
ਨਹੀਂ ਨਹੀਂ ਪੁੱਤ, ਫੁੱਲ ਹੋਇਆ ਪਿਆ ਕੰਮ ਹੁਣ, ਐਨ ਓਕੇ ਆ।
ਅੱਛਾ ਜੀ।
ਹਾਂਜੀ ਮਿੱਤਰ ਪਿਆਰਿਓ, ਆ ਭਤੀਜ ਆ ਗਏ ਆਪਣੇ। ਤੇ ਤੇਰਾ ਮੈੜਾ?
ਹਾਂਜੀ ਮੈਡਮ ਜੀ।
ਠੀਕ ਆ, ਠੀਕ ਆ। ਤੇ ਆ ਭਤੀਜ ਖੜੇ ਨੇ। ਹੋਰ ਦੱਸੋ ਗੱਲਬਾਤ, ਠੀਕ ਹੋ?
ਸਭ ਓਕੇ ਜੀ, ਕਾਇਮ ਸਿਹਤਾਂ ਹੀ ਐਨ।
ਓਕੇ ਆ ਰਿਪੋਰਟ? ਐਨ ਠੀਕ ਆ?
ਹਾਂਜੀ ਹਾਂਜੀ।
ਵਾ ਠੀਕ ਆ, ਠੀਕ ਆ ਯਾਰ। ਹੋਰ ਸੁਣਾਓ ਗੱਲਬਾਤ?
ਬਸ ਵਧੀਆ ਜੀ, ਵਧੀਆ।
ਓਕੇ ਆ?
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਓਕੇ ਚਾਹੀਦਾ ਭਤੀਜ। ਆ ਖਾਣ ਪੀਣ ਦਾ ਸਮਾਨ ਲਿਆ ਸੀ ਥੋੜਾ ਜਿਹਾ। ਤੇ ਭਤੀਜੇ ਬਹੁਤ ਆ ਗਏ, ਕਦੇ ਕੋਈ ਆ ਜਾਂਦਾ ਸੀ, ਕਦੇ ਕੋਈ ਆ ਜਾਂਦਾ ਸੀ, ਇੰਨਾ ਪਿਆਰ ਕਰਦੇ ਨੇ ਯਾਰ ਆਹ। ਤੇ ਲਵ ਜੂ ਆ ਯਾਰ। ਹੁਣ ਚੱਲਦੇ ਆਪਾਂ ਪਿੰਡ ਨੂੰ। ਹਾਂਜੀ ਮਿੱਤਰ ਪਿਆਰਿਓ, ਜਾਣ ਲੱਗਿਆ ਦੀ ਆ, ਮੇਰਾ ਭਤੀਜ ਆ ਗਿਆ, ਇੱਥੋਂ ਹੀ ਹੈਗੇ ਨੇ ਸਰਹੰਦ ਤੋਂ। ਤੇ ਭਤੀਜ ਨੂੰ ਮੁਬਾਰਕਾਂ, ਭਤੀਜ ਨੇ ਨਵੀਂ ਗੱਡੀ ਲਿਆਂਦੀ ਆ, ਅੱਜੇ ਲੈ ਕੇ ਆਂਦੀ ਆ।
ਹਾਂਜੀ, ਹੋ ਗਏ 10 ਕੁ ਦਿਨ ਹੋ ਗਏ।
ਠੀਕ ਆ, ਠੀਕ ਆ, ਮੁਬਾਰਕਾਂ ਯਾਰ ਤੈਨੂੰ ਮੇਰੇ ਵੱਲੋਂ ਗੱਡੀ ਦੀਆਂ ਯਾਰ।
ਤੁਹਾਨੂੰ ਵੀ ਬਹੁਤ ਬਹੁਤ ਜੀ।
ਹੋਰ ਦੱਸ ਠੀਕ ਆ?
ਐਨ ਵਧੀਆ ਹੀ ਐਨ।
ਠੀਕ ਆ, ਠੀਕ ਆ। ਤੇ ਆਹ ਗੱਡੀ ਆ ਭਤੀਜ ਦੀ ਥਾਰ ਜਿਹੜੀ ਸਾਹਮਣੇ ਖੜੀ ਆ। ਹਾਂਜੀ ਮਿੱਤਰ ਪਿਆਰਿਓ, ਬੀਜ ਕਢਾ ਲਿਆਂਦਾ ਦੀ ਆਪਾਂ, ਮੈਂ ਵੀ ਹੁਣੇ ਪਿੰਡ ਆਇਆ ਹੈਗਾ ਹਜੇ। ਆਲੂ ਲਿਆਂਦੇ ਨੇ, ਤੈਂ ਵੀ ਬੈਗ ਮਾਰ ਮਾਰ।
ਆ ਰੋਕ ਦੇ ਮਾੜਾ ਜਿਹਾ। ਇੱਕ ਤਾਂ ਛਤਰੀ ਲਵਾਈ ਵੀ ਆ, ਉਹਦੇ ਕਰਕੇ ਦਿੱਕਤ ਆਉਂਦੀ ਆ ਬੈਕ ਲਾਉਣ ਨੂੰ। ਜਿਹੜੇ ਕੋਈ ਗਾਹਾਂ ਨੂੰ ਯਾਰ, ਕੋਈ ਬੈਕ ਲਾ ਸਕਦਾ। ਇੱਥੋਂ ਕੱਢ ਦੇ। ਹਾਂਜੀ, ਦੇਖ ਲਈ ਡਰਾਈਵਰੀ ਚਾਚੇ ਦੀ ਤੇ ਅੱਜ ਦੇ ਬਲੌਗ ਦੀ ਇੱਥੇ ਸਮਾਪਤੀ ਕਰਦੇ ਆ। ਲਵ you. ਇਹ ਤਾਂ ਪੱਲੜ ਪਾ ਦਿਓ ਹੁਣ ਰਾਤ ਨੂੰ। ਹਾਏ। ਬਾ ਰੋਕ ਦੇ।